ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਯਾਰ, ਤੁਸੀਂ ਨਾ ਸਿਰਾ ਲਾਤਾ। ਸੋ ਮੈਂ ਜਿਹੜੇ ਵੀ ਥੀਏਟਰ 'ਚ ਜਾਣਾ, ਉੱਥੇ ਸਾਰੇ ਪਾਸੇ ਹਾਊਸਫੁੱਲ ਆ। ਸੋ ਬਹੁਤ ਬਹੁਤ thank you ਯਾਰ। ਜਿਹੜੀ ਸਭ ਤੋਂ ਵਧੀਆ ਖੁਸ਼ਖਬਰੀ ਉਹ ਇਹ ਹੈ ਕਿ ਸਾਡੀ ਫਿਲਮ ਦੇ ਵਿੱਚ ਜਿਹੜੇ ਸੈਂਸਰ ਨੇ ਗਾਣੇ ਕੱਢੇ ਹੋਏ ਸੀਗੇ, ਉਹ ਵਾਪਸ ਸੈਂਸਰ ਨੇ ਪਾਸ ਕਰਤੇ ਆ ਤੇ ਉਹ ਹੁਣ ਗਾਣੇ ਜਿਹੜੇ ਆ ਤੁਸੀਂ ਫਿਲਮ 'ਚ ਇੰਜੋਏ ਕਰ ਸਕਦੇ ਆ।
ਰਾਜ ਕਰਨਾ ਰਾਜ, ਸਾਰਿਆਂ ਨੂੰ ਪਤਾ ਲੱਗ ਜੇ ਕਿ ਦੁਨੀਆ 'ਚ ਆਏ ਹਾਂ। ਇਹ ਡਾਇਲੋਗ ਹੈ ਫਿਲਮ Medal ਦਾ, ਜੋ ਬਹੁਤ ਜ਼ਿਆਦਾ ਪਪੂਲਰ ਹੋ ਰਿਹਾ ਹੈ। jayyrandhawa ਤੇ Baani Sandhu ਦੀ ਫਿਲਮ Medal, ਜਿਸ ਨੇ ਦਰਸ਼ਕਾਂ ਦਾ ਦਿਲ ਜਿੱਤਿਆ, ਸਕਸੈਸਫੁਲੀ ਸਿਨੇਮਾ ਘਰਾਂ ਦੇ ਵਿੱਚ ਰਨ ਕਰ ਰਹੀ ਹੈ, ਬਾਕਸ ਆਫਿਸ ਤੇ ਬਹੁਤ ਚੰਗਾ ਕਲੈਕਸ਼ਨ ਕਰ ਰਹੀ ਹੈ। ਜੈ ਦੀ ਐਕਟਿੰਗ ਤੇ ਬਾਨੀ ਸੰਧੂ ਦੇ ਗੀਤਾਂ ਨੇ ਇਸ ਫਿਲਮ ਦੇ ਵਿੱਚ ਜਾਨ ਪਾ ਦਿੱਤੀ ਤੇ ਬਾਨੀ ਦੀ ਡੈਬਿਊ ਫਿਲਮ ਸੀ ਤੇ ਉਹਨਾਂ ਦੇ ਕਿਰਦਾਰ ਨੂੰ ਦਰਸ਼ਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ, ਕਿਉਂਕਿ ਉਹਨਾਂ ਨੇ ਜਿੰਨਾ ਵੀ ਐਕਟ ਕੀਤਾ ਬਹੁਤ ਜ਼ਿਆਦਾ ਨੈਚੁਰਲ ਸੀ ਤੇ ਜੈ ਦੇ ਐਕਸ਼ਨ ਨੇ ਤੇ ਉਹਨਾਂ ਦੀ ਅਦਾਕਾਰੀ ਨੇ ਤੇ ਉਹਨਾਂ ਦੇ ਵੇ ਆਫ ਡਾਇਲੋਗ ਡਿਲੀਵਰੀ ਨੂੰ ਦਰਸ਼ਕਾਂ ਨੇ ਬੇਹੱਦ ਪਸੰਦ ਕੀਤਾ ਹੈ। ਇਸ ਫਿਲਮ ਦੀ ਪ੍ਰਮੋਸ਼ਨ ਹਲੇ ਤੱਕ ਜਾਰੀ ਹੈ। ਜੈ ਸਿਨੇਮਾ ਘਰਾਂ ਦੇ ਵਿੱਚ ਵਿਜ਼ਿਟ ਕਰ ਰਹੇ, ਆਪਣੇ ਫੈਨਸ ਨੂੰ ਮਿਲ ਰਹੇ ਨੇ ਤੇ ਲਾਈਵ ਉਹਨਾਂ ਦੇ ਜੋ ਰਿਐਕਸ਼ਨ ਹੈ ਉਹ ਵੀ ਦੇਖ ਰਹੇ ਹੈ। ਜੱਸੀ ਲੋਖਾ ਵੱਲੋਂ ਲਿਖੀ ਗਈ ਇਸ ਫਿਲਮ ਨੂੰ ਦਰਸ਼ਕਾਂ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਜਿੱਥੇ ਇਹ ਫਿਲਮ ਜਦੋਂ ਰਿਲੀਜ਼ ਹੋਈ, ਸੈਂਸਰ ਦੀ ਕੈਂਚੀ ਚੱਲੀ ਤੇ ਇਸ ਫਿਲਮ ਦੇ ਵਿੱਚ ਕੁਝ ਗੀਤਾਂ ਨੂੰ ਕੱਟ ਦਿੱਤਾ ਗਿਆ, ਲੇਕਿਨ ਹੁਣ ਉਹਨਾਂ ਸਾਰਿਆਂ ਫੈਨਸ ਲਈ ਖੁਸ਼ਖਬਰੀ ਹੈ, ਇਹ ਫਿਲਮ ਹੁਣ ਗੀਤਾਂ ਦੇ ਨਾਲ ਸਿਨੇਮਾ ਘਰਾਂ ਦੇ ਵਿੱਚ ਫਾਈਨਲੀ ਰਿਲੀਜ਼ ਹੋ ਚੁੱਕੀ ਹੈ। Medal ਫਿਲਮ ਦੇ ਸਾਰੇ ਗੀਤਾਂ ਦੇ ਨਾਲ ਆਪਣੇ ਨੇੜੇ ਦੇ ਸਿਨੇਮਾ ਘਰਾਂ ਦੇ ਵਿੱਚ ਜਾਓ ਤੇ ਇਸ ਫਿਲਮ ਨੂੰ ਇੰਜੋਏ ਕਰੋ। ਇਸ ਗੱਲ ਦੀ ਜਾਣਕਾਰੀ jayyrandhawa ਨੇ ਸੋਸ਼ਲ ਮੀਡੀਆ ਤੇ ਲਾਈਵ ਆ ਕੇ ਆਪਣੇ ਫੈਨਸ ਦੇ ਨਾਲ ਸਾਂਝਾ ਕੀਤੀ। ਵੈਲ, ਕੀ ਕਿਹਾ jayyrandhawa ਤੇ ਬਾਨੀ ਸੰਧੂ ਨੇ, ਤੁਸੀਂ ਵੀ ਸੁਣੋ।
ਤੁਹਾਡੀ ਵੇਟ ਕਰੂੰਗਾ ਥੀਏਟਰਾਂ 'ਚ। ਤੁਸੀਂ ਉਦਾਂ ਹੀ ਯਾਰ ਬੜਾ ਹੀ ਪਿਆਰ ਦੇ ਰਹੇ ਹੋ, ਮਤਲਬ ਮੇਰੇ ਕੋਲ ਸ਼ਬਦ ਨਹੀਂ ਹੈਗੇ। ਮੈਂ ਬਹੁਤ ਸਾਰੀਆਂ ਵੀਡੀਓਜ਼ ਪਾਉਣਾ ਤੇ ਮੇਰੇ ਕੋਲ ਬੜੀਆਂ ਵੀਡੀਓ ਹਲੇ ਬਾਕੀ ਪਈਆਂ ਨੇ ਜਿਹੜੀਆਂ ਪਾਉਣ ਵਾਲੀਆਂ ਨੇ, ਤੇ ਜਿੱਥੇ ਜਾਂਦੇ ਆ ਮੈਂ ਤੇ ਬਾਣੀ, ਉੱਥੇ ਤੁਸੀਂ ਸਾਰੇ ਪਹੁੰਚੇ ਹੁੰਦੇ ਹੋ। ਦਿਲ ਦੇਖ ਕੇ ਬਹੁਤ ਖੁਸ਼ ਹੁੰਦਾ ਇਹ ਸਾਰੀਆਂ ਚੀਜ਼ਾਂ, ਐਂਡ ਤੁਹਾਡੀ ਸਪੋਰਟ ਦੇਖ ਕੇ, ਤੁਹਾਡਾ ਹੰਗਾਰਾ ਦੇਖ ਕੇ ਹੌਸਲਾ ਹੋਰ ਵੱਧ ਗਿਆ। ਪਰ ਹੁਣ ਜਿਹੜੇ ਕੱਲ ਗਾਣੇ ਆ ਤੇ ਵੀਡੀਓ ਬਣਨੀਆਂ ਥੀਏਟਰਾਂ 'ਚ, ਮਤਲਬ ਮੈਂ ਬਹੁਤ ਮੈਨੂੰ ਚਾਅ ਆ ਦੇਖਣ ਦਾ।
ਸਾਰਾ ਕੁਝ ਤਾਂ ਤੁਸੀਂ ਦੱਸ ਹੀ ਦਿੰਦੇ ਹੋ,
ਬਾਕੀ ਬਾਣੀ ਜੀ ਤੁਸੀਂ ਦੱਸੋ।
ਸਾਰਾ ਕੁਝ ਤੁਸੀਂ ਆਲਰੇਡੀ ਬੋਲ ਦਿੰਦੇ ਹੋ, ਮੇਰੇ ਬੋਲਣ ਲਈ ਕੁਝ ਨਹੀਂ ਬਚਦਾ।
ਡਾਇਲੋਗ ਰਹਿ ਗਿਆ ਸੀ ਆਹ ਡਾਇਲੋਗ ਮੇਰੇ।
So thank you so much ਸਾਰਿਆਂ ਦਾ।
ਹਾਂ, ਮਤਲਬ ਮੈਂ ਵੇਟ ਕਰਦਾ, ਮੈਂ ਕੱਲ ਮੇਰਾ ਮੇਰਾ ਜੇ ਮੈਂ ਕੱਲ ਉਦਾਂ ਮੈਂ ਦਿਹਾੜੀ 'ਚ ਪੰਜ ਤੋਂ ਛੇ ਜਗ੍ਹਾ ਤੇ ਚੱਲ ਜਾਂਦਾ, ਵੱਖਰੇ ਵੱਖਰੀ ਜਗ੍ਹਾ ਤੇ, ਸੌ ਕਿਲੋਮੀਟਰ ਦੇ ਗੇੜੇ 'ਚ, ਇੱਕ ਇੱਕ ਗੇੜੇ 'ਚ ਜਿੱਦਾਂ ਇੱਕ ਬੈਲਟ ਪੂਰੀ ਕਵਰ ਕਰ ਲਈਦੀ ਆ।
ਹਮ
ਪਰ ਕੱਲ ਨਾ ਮੇਰਾ ਜੀ ਕਰਦਾ ਮੈਂ ਸਵੇਰੇ ਤੜਕੇ ਛੇ ਕੁ ਵਜੇ ਨਿਕਲਾਂ ਤਾਂ ਕਿ ਤੁਹਾਡੇ ਦਸ ਵਜੇ ਸ਼ੋਅ ਸ਼ੁਰੂ ਹੋਣਾ ਹੁੰਦਾ। ਸੋ ਮੈਂ ਏਦਾਂ ਗੇੜਾ ਮਾਰਦਾ ਜਾਵਾਂ, ਸਾਰਿਆਂ ਕੋਲ ਜਾਵਾਂ ਤੇ ਗਾਣਿਆਂ ਤੇ ਤੁਹਾਡੇ ਸਾਰਿਆਂ ਨਾਲ ਇੰਜੋਏ ਕਰਾਂ। ਸੋ ਬਾਣੀ ਜੀ ਵੀ ਆਣਗੇ ਮੈਨੂੰ ਲੱਗਦਾ, ਤੇ ਫੇਰ ਮੁੜ ਕੇ ਕੱਲ ਨੂੰ ਆਪਾਂ ਫੁੱਲ ਨਜ਼ਾਰੇ, ਐਤਵਾਰ ਦਾ ਦਿਨ, ਮਿੱਤਰਾਂ ਨੇ ਲੈਣੀ ਮੋਦੀ। ਜ਼ਿਆਦਾ ਕੱਲ ਆਪਾਂ ਜਲੰਧਰ ਗਏ ਸੀਗੇ ਤੇ ਜਲੰਧਰ ਗਏ ਤੇ ਉੱਥੇ ਨਾ ਇੱਕ ਸਰਦਾਰ ਵੀਰ ਜੀ ਸੀ ਜਿਨ੍ਹਾਂ ਨੇ ਸਪੀਚ ਦਿੱਤੀ ਸੀ।
ਮਤਲਬ ਉਹ ਚੀਜ਼ ਬਹੁਤ ਵਧੀਆ ਸੀ।
ਮੈਂ ਅਸੀਂ ਥੀਏਟਰ 'ਚ ਹਨਾ, ਉਹ ਵੀਰੇ ਨੇ ਕਿਹਾ, ਕਹਿੰਦੇ ਕਿ ਵੀਰੇ ਕਿ ਤੇਰੀ ਤਰੱਕੀ ਸਾਨੂੰ ਐਂ ਜਾਪਦੀ ਹੈ ਜਿੱਦਾਂ ਸਾਡੇ ਘਰ ਦੀ ਤਰੱਕੀ ਆ, ਤੇ ਸਾਨੂੰ ਐਂ ਲੱਗਦਾ ਕਿ ਮਤਲਬ ਅਸੀਂ ਕਿਸੇ ਚੀਜ਼ ਦੇ ਕਿਸੇ ਮੁਕਾਮ ਤੇ ਪਹੁੰਚੇ ਆ।
ਬਿਲਕੁਲ। ਐਗਜ਼ੈਕਟ।
ਸੋ ਮੇਰੇ ਲਈ ਬੜੀ ਵੱਡੀ ਗੱਲ। ਫਿਰ ਉਹਨਾਂ ਨੇ ਕਿਹਾ, ਕਹਿੰਦੇ ਕਿ ਅਸੀਂ ਅਸੀਂ ਤੇਰੇ ਨਾਲ ਆ ਸਾਰੀ ਜ਼ਿੰਦਗੀ, ਤੂੰ ਕਦੀ ਵੀ ਕਿਸੇ ਤੋਂ ਦੱਬਣਾ ਨਹੀਂ। ਤੇ ਬਸ ਇੰਨੇ ਨਾਲ ਬੰਦਾ ਹੌਸਲਾ। ਉਹ ਪੂਰੀ ਸਪੀਚ ਦੀ ਵੀਡੀਓ ਆ, ਮੈਂ ਪਾਉਂਗਾ। ਯਾਰ ਸਾਡੀ ਫਿਲਮ ਦੇਖਦੇ ਸੀ, ਫਿਲਮ ਅਸੀਂ ਰਕਾਈ, ਅਸੀਂ ਜਾ ਕੇ ਮਿਲੇ ਤੇ ਉਹ ਵੀਰੇ ਨੇ ਘੱਟੋ ਘੱਟ ਪੰਜ ਮਿੰਟ ਦੀ ਸਪੀਚ ਦਿੱਤੀ ਹੋਣੀ ਆ, ਐਂਡ ਮੈਂ ਕਦੀ ਨਹੀਂ ਮਿਲਿਆ ਉਹਨਾਂ ਨੂੰ, ਐਂਡ ਬੜਾ ਬਹੁਤ ਵਧੀਆ ਲੱਗਿਆ ਸੀ।